ਮੇਰੇ ਹੱਥ 'ਚ ਇੱਕ ਰਿਫਲੈਕਟਰ ਬੈਲਟ ਹੈ, ਜਿਹੜੀ ਇਹ ਰੋਡ ਤੇ ਜਿਵੇਂ ਅਸੀਂ ਵੇਖਦੇ ਹਾਂ ਰੋਡ ਤੇ ਅਕਸਰ ਹੀ ਜਿਹੜੇ ਅਵਾਰਾ ਜਾਨਵਰ ਜਾਂ ਜਿਹੜੇ ਲੋਕੀ ਗਾਵਾਂ ਦਾ ਦੁੱਧ ਪੀ ਕੇ ਉਹਨਾਂ ਨੂੰ ਰੋਡ ਤੇ ਛੱਡ ਦਿੰਦੇ ਨੇ, ਤਾਂ ਉਹ ਜਾਨਵਰ ਜਦੋਂ ਰੋਡ ਤੇ ਆਉਂਦੇ ਨੇ ਤੇ ਕਈ ਗੱਡੀਆਂ ਦਾ ਹਾਦਸਿਆਂ ਦਾ ਸ਼ਿਕਾਰ ਹੁੰਦੀਆਂ ਨੇ। ਇਹ ਜਿਹੜਾ ਇਹ ਮੇਰੇ ਗਲ 'ਚ ਸੇਫਟੀ ਬੈਲਟ ਹੈ, ਇਹ ਕਿਸੇ ਵੀ ਅਸੀਂ ਜਾਨਵਰ ਦੇ ਗਲ 'ਚ ਪਾ ਕੇ ਇਹਨੂੰ ਲੋੜ ਮੁਤਾਬਕ ਛੋਟੀ ਵੱਡੀ ਕਰ ਸਕਦੇ ਹਾਂ ਤਾਂ ਕਿ ਕਿਤੇ ਖਸ ਫਸ ਕੇ ਜਾਨਵਰ ਦਾ ਵੀ ਜਾਨੀ ਨੁਕਸਾਨ ਨਾ ਹੋਵੇ। ਇਹ ਜਿਹੜੀ ਰਿਫਲੈਕਟਰ ਬੈਲਟ ਹੈ, ਇਹ ਬੜੀ ਦੂਰੋਂ ਚਮਕਦੀ ਹੈ ਔਰ ਅੰਦਰ ਇਹਦੇ ਬਹੁਤ ਹੀ ਮੁਲਾਇਮ ਕੱਪੜਾ ਲੱਗਿਆ ਕਿ ਇਹਦੇ ਨਾਲ ਕਿਸੇ ਵੀ ਜਾਨਵਰ ਦੇ ਗਲ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਜਦੋਂ ਇਹ ਅਸੀਂ ਜਾਨਵਰਾਂ ਦੇ ਗਲਾਂ 'ਚ ਪਾਵਾਂਗੇ ਤਾਂ ਦੂਰੋਂ ਜਿਹੜਾ ਕਿ ਆਪਾਂ ਐਕਸੀਡੈਂਟਾਂ ਤੋਂ ਸੇਫ ਰਵਾਂਗੇ। ਤੇ ਧੁੰਦ ਵਿੱਚ ਅਸੀਂ ਕਈ ਵਾਰੀ ਹਨੇਰੇ 'ਚ ਵੇਖਦੇ ਹਾਂ ਜਿਹੜੀਆਂ ਗਾਵਾਂ ਜਾਂ ਹੋਰ ਵੀ ਜਾਨਵਰ ਧੁੰਦ ਵਿੱਚ ਕਈ ਗੱਡੀਆਂ ਨੂੰ ਹਿੱਟ ਹੋ ਜਾਂਦੇ ਨੇ, ਕਾਫੀ ਜਾਨਾਂ ਦਾ ਨੁਕਸਾਨ ਹੁੰਦਾ। ਉਹਦੇ ਲਈ ਇਹ ਇੱਕ ਬਹੁਤ ਹੀ ਵਧੀਆ ਸੇਫਟੀ ਉਪਰਾਲਾ। ਮੈਂ ਦੱਸਣਾ ਚਾਹੁੰਦਾ ਜਿਹੜੀ ਇਹ ਸਾਈਕਲ ਵਾਲੇ ਵੀਰਾਂ ਲਈ ਸੇਫਟੀ ਬੈਲਟ ਹੈ ਤੇ ਅਕਸਰ ਹੀ ਸਾਡੇ ਟ੍ਰੈਫਿਕ ਮੁਲਾਜ਼ਮ ਵੀ ਧੁੰਦ 'ਚ ਪਾਉਂਦੇ ਨੇ ਤੇ ਇਹ ਬੜੀ ਦੂਰੋਂ ਇਹਦੇ ਰਿਫਲੈਕਟਰ ਜਿਵੇਂ ਤੁਸੀਂ ਵੇਖ ਰਹੇ ਹੋ, ਅੱਵਲ ਦਰਜੇ ਦਾ ਰਿਫਲੈਕਟਰ ਹੈ। ਇਹ ਬੜੀ ਦੂਰੋਂ ਇਹ ਰਿਫਲੈਕਟ ਮਾਰਦਾ ਜਦੋਂ ਆਪਾਂ ਕੋਈ ਵੀ ਵਹੀਕਲ ਚਲਾਉਂਦੇ ਹਾਂ। ਜਿਵੇਂ ਸਾਈਕਲ ਤੇ ਪਾਇਓ ਬੇਟਾ ਇੱਧਰ ਬੰਦ, ਸਾਈਕਲ ਤੇ ਜਿਵੇਂ ਆ ਇਹ ਬੜੀ ਆਸਾਨੀ ਨਾਲ ਪਾਈ ਜਾ ਸਕਦੀ ਹੈ ਤੇ ਇਹ ਜ਼ਰੂਰੀ ਨਹੀਂ ਕਿ ਧੁੰਦਾਂ ਦੇ ਸੀਜ਼ਨ 'ਤੇ, ਹਰ ਸੀਜ਼ਨ 'ਚ ਹਨੇਰੇ ਵਿੱਚ ਇਹ ਜਿਹੜੀ ਬੈਲਟ ਹੈ ਉਹ ਆਸਾਨੀ ਨਾਲ ਪਾਈ ਜਾ ਸਕਦੀ ਹੈ। ਤੇ ਇਹਦਾ ਪਿੱਛੋਂ ਵੀ ਦਿਖਾ ਦਿਓ ਮੇਰਾ ਵੀ। ਇਹ ਜਦੋਂ ਤੁਸੀਂ ਇਹ ਬੰਦਾ ਸਾਈਕਲ ਸਵਾਰ ਹਨੇਰੇ 'ਚ ਧੁੰਦ 'ਚ ਜਾਊਗਾ ਤਾਂ ਬੜੀ ਦੂਰੋਂ ਚਮਕੂਗੀ ਇਹ। ਠੀਕ ਹੈ ਸਰ,
ਪੰਜਾਬ ਦੇ ਵਿੱਚ ਇਸ ਵਕਤ ਧੁੰਦ ਬਹੁਤ ਜ਼ਿਆਦਾ ਹੈਗੀ ਆ। ਜੇਕਰ ਤੁਸੀਂ ਇਸ ਧੁੰਦ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਕਿਹੜੀ ਕਿਹੜੀ ਸਾਵਧਾਨੀਆਂ ਵਰਤਣੀਆਂ ਨੇ? ਇਸ ਵਕਤ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹੈਗੇ ਆ। ਸਾਡੇ ਨਾਲ ਟ੍ਰੈਫਿਕ ਪੁਲਿਸ ਦੇ ਇੰਚਾਰਜ ਅਸ਼ੋਕ ਕੁਮਾਰ ਜੀ ਨੇ, ਸੋ ਗੱਲਬਾਤ ਕਰਾਂਗੇ ਕਿਹੜੀ ਕਿਹੜੀ ਸਾਵਧਾਨੀਆਂ ਵਰਤਣੀਆਂ ਨੇ ਧੁੰਦ ਦੇ ਵਿੱਚ। ਸਰ, ਧੁੰਦ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਇਸ ਵਕਤ ਹੈਗੀ ਆ, ਕਿਹੜੀ ਕਿਹੜੀ ਸਾਵਧਾਨੀਆਂ ਇਸ ਵਕਤ ਵਰਤਣ ਦੀ ਜ਼ਰੂਰਤ ਹੈਗੀ ਆ?
ਸਤਿ ਸ਼੍ਰੀ ਅਕਾਲ ਜੀ। ਜਿਹੜੀ ਧੁੰਦਾਂ ਦੇ ਸੀਜ਼ਨ 'ਚ ਸਭ ਤੋਂ ਪਹਿਲੀ ਜਿਹੜੀ ਸਾਵਧਾਨੀ ਉਹ ਗੱਡੀਆਂ ਦੇ ਰਿਫਲੈਕਟਰ ਹੋਣੇ ਬਹੁਤ ਜ਼ਰੂਰੀ ਨੇ। ਜਿਵੇਂ ਕਿ ਅਸੀਂ ਸਮੇਂ-ਸਮੇਂ ਤੇ ਦੱਸਦੇ ਰਹਿੰਦੇ ਹਾਂ, ਕੋਈ ਵੀ ਕਮਰਸ਼ੀਅਲ ਗੱਡੀ ਹੈ ਉਹਦੇ ਫਰੰਟ ਤੇ ਜਿਹੜਾ ਵਾਈਟ ਰਿਫਲੈਕਟਰ ਟੇਪ ਔਰ ਉਹਦੀ ਸਾਈਡਾਂ ਤੇ ਆ ਜਿਵੇਂ ਤੁਸੀਂ ਵੇਖ ਰਹੇ ਹੋ ਆ ਯੈਲੋ ਰਿਫਲੈਕਟਰ ਟੇਪ, ਇਹਨੇ ਬਹੁਤ ਹੀ ਅੱਛੀ ਥ੍ਰੀ ਐਮ ਐਮ ਦੀ ਰਿਫਲੈਕਟਰ ਟੇਪ ਲਾਈ ਹੈ। ਓਰੀਜਨਲ ਰਿਫਲੈਕਟਰ ਟੇਪ ਹੀ ਲਾਓ, ਇੱਕ ਤਾਂ ਇਹ ਲੰਬੇ ਸਮੇਂ ਤੱਕ ਚੱਲਦੀ ਹੈ। ਇਹ ਜਿਹੜੀ ਰਿਫਲੈਕਟਰ ਟੇਪ ਹੈ ਇਹ ਸਾਡੀ ਧੁੰਦ ਵਿੱਚ ਕਿਸੇ ਦੀ ਜਾਨ ਬਚਾਉਣ ਲਈ ਬਹੁਤ ਸਹਾਈ ਸਿੱਧ ਹੁੰਦੀ ਹੈ। ਤੁਸੀਂ ਅਕਸਰ ਹੀ ਜਦੋਂ ਸਫ਼ਰ ਕਰਦੇ ਹੋ, ਜਦੋਂ ਅਸੀਂ ਧੁੰਦ 'ਚ ਸਫ਼ਰ ਕਰਦੇ ਹਾਂ ਜਾਂ ਤੇ ਉਸ ਟਾਈਮ ਸਾਡੀਆਂ ਸਾਨੂੰ ਲਾਈਟਾਂ ਦਾ ਸਹਾਰਾ ਮਿਲਦਾ ਹੈ, ਅਗਲੇ ਵਹੀਕਲ ਦੀਆਂ ਲਾਈਟਾਂ ਵੇਖਦੇ ਹਾਂ ਆਪਾਂ, ਲਾਈਟਾਂ ਦਾ ਸਹਾਰਾ ਮਿਲਦਾ, ਉਸ ਤੋਂ ਬਾਅਦ ਸਾਨੂੰ ਰਿਫਲੈਕਟਰ ਟੇਪ ਦਾ ਸਹਾਰਾ ਮਿਲਦਾ।
ਉਸ ਤੋਂ ਇਲਾਵਾ ਇੱਕ ਰੋਡ ਤੇ ਲਾਈਨ ਮਾਰਕਿੰਗ ਕੀਤੀ ਹੁੰਦੀ ਹੈ, ਵਾਈਟ ਲਾਈਨ। ਉਹ ਵਾਈਟ ਲਾਈਨ ਦੇ ਸਹਾਰੇ, ਕਈ ਵਾਰੀ ਧੁੰਦ ਇੰਨੀ ਜ਼ਿਆਦਾ ਹੁੰਦੀ, ਅਸੀਂ ਵਾਈਟ ਲਾਈਨ ਦੇ ਸਹਾਰੇ ਚੱਲਦੇ ਹਾਂ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸੜਕ ਦਾ ਕਿਨਾਰਾ ਕਿੱਥੇ ਖਤਮ ਹੈ।
ਜਿਵੇਂ ਕਿ ਇਹ ਵਾਈਟ ਲਾਈਨ ਹੈਗੀ ਆ, ਇਹ ਵਾਈਟ ਲਾਈਨ ਦੇ ਬਰਾਬਰ ਬਰਾਬਰ ਆਪਾਂ ਚੱਲਣਾ।
ਜਿਵੇਂ ਆਹ ਵਾਈਟ ਲਾਈਨ ਹੈ ਰੋਡ ਤੇ, ਇਸ ਤਰ੍ਹਾਂ ਦੀ ਵਾਈਟ ਲਾਈਨ, ਲੰਬੀਆਂ ਵਾਈਟ ਲਾਈਨਾਂ ਆਮ ਮਿਲਦੀਆਂ ਨੇ। ਇਹ ਜਿਹੜੀ ਵਾਈਟ ਲਾਈਨ ਹੈ, ਧੁੰਦ ਵਿੱਚ ਇਹ ਸਾਨੂੰ ਐਕਸੀਡੈਂਟਾਂ ਤੋਂ ਬਚਾਅ ਲਈ ਸਹਾਈ ਸਿੱਧ ਹੁੰਦੀ ਹੈ। ਤੇ ਜਿਵੇਂ ਮੈਂ ਅੱਗੇ ਵੀ ਦੱਸਦਾ ਰਹਿੰਦਾ ਕਿ ਜਿਹੜੇ ਰਿਫਲੈਕਟਰ ਟੇਪ ਨੇ, ਜਿਹੜੇ ਰਿਫਲੈਕਟਰ ਟੇਪ ਗੱਡੀ ਦੇ, ਉਹ ਤੁਸੀਂ ਸਭ ਤੋਂ ਨੀਵੇਂ ਲਗਾਓ, ਨੀਚੇ ਲਗਾਓ, ਕਿਉਂਕਿ ਜਦੋਂ ਅਸੀਂ ਧੁੰਦ 'ਚ ਗੱਡੀ ਚਲਾਉਂਦੇ ਹਾਂ, ਸਾਡੀ ਜਿਹੜੀ ਫਰੰਟ ਲਾਈਟ ਉਹ ਹਾਈ ਬੀਮ ਤੇ ਨਹੀਂ, ਲੋ ਬੀਮ ਤੇ ਹੁੰਦੀ ਹੈ। ਲੋ ਬੀਮ ਤੇ ਹੋਣ ਦੇ ਕਾਰਨ ਜਿਹੜਾ ਸਾਨੂੰ ਰਿਫਲੈਕਟਰ ਆਸਾਨੀ ਨਾਲ ਦਿਖਾਈ ਦੇ ਦੇਵੇ। ਅਸੀਂ ਵੇਖਦੇ ਹਾਂ ਕਿ ਧੁੰਦਾਂ ਵਿੱਚ ਕਈ ਲੋਕੀ ਬਹੁਤ ਸਮੇਂ ਦੀ ਕਾਹਲੀ ਲਾ ਲਓ, ਕਈ ਲੋਕੀ ਬਹੁਤ ਤੇਜ਼ੀ ਨਾਲ ਵਹੀਕਲ ਚਲਾਉਂਦੇ ਨੇ। ਅਚਨਚੇਤ ਮੰਨ ਲਓ ਖੁਦਾ ਨਾ ਖਾਸਤਾ ਅੱਗੇ ਕੋਈ ਐਕਸੀਡੈਂਟ ਹੋ ਗਿਆ ਤਾਂ ਇੱਕ ਦੇ ਨਾਲ ਕਈ ਗੱਡੀਆਂ ਹਿੱਟ ਹੋ ਜਾਂਦੀਆਂ। ਅਸੀਂ ਕਾਫੀ ਜਾਨਾਂ ਗਵਾ ਲੈਂਦੇ ਹਾਂ, ਆਪਣਾ ਨੁਕਸਾਨ ਕਰ ਲੈਂਦੇ ਹਾਂ ਗੱਡੀਆਂ ਦਾ ਤੇ ਜਾਨੀ ਤੇ ਮਾਲੀ। ਉਹਦੇ ਲਈ ਮੇਰੀ ਬੇਨਤੀ ਹੈ ਕਿ ਬਿਲਕੁਲ ਸਲੋ ਸਪੀਡ 'ਚ ਚੱਲੋ, ਕਦੀ ਨਾ ਪਹੁੰਚਣ ਨਾਲੋਂ ਦੇਰ ਭਲੀ। ਆਪਾਂ ਥੋੜ੍ਹਾ ਲੇਟ ਹੋ ਜਾਂਗੇ ਜੇ ਘਰੋਂ ਹੀ ਦਸ ਮਿੰਟ ਐਡਵਾਂਸ ਚੱਲੋ, ਪਰ ਕਾਹਲੀ ਨਾ ਕਰੋ। ਤੇ ਉਸ ਤੋਂ ਇਲਾਵਾ ਰਿਫਲੈਕਟਰ ਟੇਪ ਜ਼ਰੂਰ ਲਗਾਓ।
ਆਪਾਂ ਰਿਫਲੈਕਟਰ ਜਿਵੇਂ ਜਾਣਕਾਰੀ ਦੇ ਰਹੇ ਹਾਂ, ਆਪਾਂ ਗੱਡੀ ਕੋਈ ਦੁਬਾਰਾ ਚੱਲਦੇ ਹਾਂ। ਜਿਵੇਂ ਕਿ ਤੁਸੀਂ ਕਿਹਾ ਕਿ ਅੱਗੇ ਵੀ ਇੱਕ ਟੇਪ ਲਾਣੀ ਆ, ਉਹ ਟੇਪ ਕਿੱਥੇ ਲਗਾਣੀ ਹੈ ਤਾਂ ਕਿ
ਬਿਲਕੁਲ ਬਿਲਕੁਲ, ਜਿਹੜੀ ਇਹ ਗੱਡੀ ਹੈ, ਇਸ ਭਾਈ ਸਾਹਿਬ, ਇਹ ਕਮਰਸ਼ੀਅਲ ਗੱਡੀ ਹੈ, ਇਸ ਭਾਈ ਸਾਹਿਬ ਨੇ ਫਰੰਟ ਤੇ ਨਹੀਂ ਲਾਈ।
ਇਹ ਕਮਰਸ਼ੀਅਲ ਗੱਡੀ ਹੈ,
ਜਿਹੜੀ ਫਰੰਟ ਤੇ ਰਿਫਲੈਕਟਰ ਟੇਪ ਹੈ, ਇੱਥੇ ਅਸੀਂ ਇਸ ਏਰੀਏ ਵਿੱਚ ਜਿਹੜਾ ਹੈੱਡ ਹੈ ਇਸ ਤੇ ਕਿਤੇ ਵੀ ਲਗਾ ਸਕਦੇ ਹਾਂ।
ਫਰੰਟ ਤੇ ਲਗਾਉਣ ਦਾ ਮਤਲਬ ਕੀ ਹੁੰਦਾ ਜੇ ਰਿਫਲੈਕਟਰ ਟੇਪ?
ਵੇਖੋ ਜੀ, ਜਦੋਂ ਗੱਡੀ ਖੜੀ ਹੈ, ਖੁਦਾ ਨਾ ਖਾਸਤਾ ਗੱਡੀ ਖੜ ਗਈ, ਖਰਾਬ ਹੋ ਗਈ, ਜਾਂ ਤੁਹਾਡੀ ਗੱਡੀ ਦੀਆਂ ਲਾਈਟਾਂ ਖਰਾਬ ਹੋ ਗਈਆਂ, ਰਿਫਲੈਕਟਰ ਟੇਪ ਹੈ ਉਹ ਬਿਨਾਂ ਬਿਜਲੀ ਤੋਂ ਇੱਕ ਚਮਕ ਦਊਗੀ।
ਬਿਲਕੁਲ।
ਉਹ ਇੰਨੀ ਕੁ ਚਮਕ ਦਊਗੀ ਕਿ ਅਗਲੇ ਨੂੰ, ਅਗਲਾ ਆਉਣ ਵਾਲਾ ਬੰਦਾ ਸੁਚੇਤ ਹੋ ਜਾਊਗਾ ਕਿ ਅੱਗੇ ਕੋਈ ਵਹੀਕਲ ਹੈ, ਚਾਹੇ ਉਹ ਖਰਾਬ ਹੈ, ਚਾਹੇ ਉਹ ਗਲਤ ਖੜਾ ਕੀਤਾ ਗਿਆ। ਜ਼ਿਆਦਾ ਹਾਦਸੇ ਜਿਹੜੇ, ਜ਼ਿਆਦਾ ਜਾਨਾਂ ਅਸੀਂ ਧੁੰਦ ਵਿੱਚ ਤਾਂ ਹੀ ਗਵਾਉਂਦੇ ਹਾਂ ਜਦੋਂ ਰਿਫਲੈਕਟਰ ਟੇਪਾਂ ਵਹੀਕਲਾਂ ਤੇ ਨਹੀਂ ਹੁੰਦੀਆਂ।
ਇੱਕ ਕਹਿੰਦੇ ਖਾਸ ਅਪੀਲ ਇਹ ਵੀ ਹੁੰਦੀ ਹੈ ਕਿ ਗੱਡੀ ਦੇ ਵਿੱਚ ਰਿਫਲੈਕਟਰ ਦਾ ਸਮਾਨ, ਜਿਵੇਂ ਸੜਕ ਤੇ ਗੱਡੀ ਖਰਾਬ ਹੋ ਗਈ ਤਾਂ ਦੂਰ ਤੱਕ ਜਿਹੜਾ ਰਿਫਲੈਕਟਰ ਜਿਹੜੇ ਉਹ ਰੱਖਣ।
ਹਾਂ, ਜਦੋਂ ਅਸੀਂ ਕੋਈ ਵੀ ਗੱਡੀ ਕਿਸੇ ਕੰਪਨੀ ਤੋਂ ਲੈਂਦੇ ਹਾਂ, ਉਸ ਤੋਂ ਇਲਾਵਾ ਸਾਨੂੰ ਉਹਦੇ 'ਚ ਸੇਫਟੀ ਕਿੱਟਾਂ ਮਿਲਦੀਆਂ ਨੇ, ਰਿਫਲੈਕਟਰ ਤਿਕੋਣਾ ਰਿਫਲੈਕਟਰ ਹੁੰਦਾ। ਤੇ ਉਸ ਤੋਂ ਬਾਅਦ ਹਾਈਵੇ ਤੇ ਵੀ ਗੱਡੀਆਂ ਚੱਲਦੀਆਂ ਨੇ, ਜਦੋਂ ਕੋਈ ਗੱਡੀ ਰੋਡ ਤੇ ਖਰਾਬ ਹੋ ਜਾਂਦੀ ਹੈ, ਉਹ ਕੋਨਾ ਵਗੈਰਾ ਉਹਨਾਂ ਦਾ ਲਾਉਣ ਦਾ ਇਹੀ ਮਕਸਦ ਹੁੰਦਾ ਕਿ ਦੂਰ ਤੋਂ ਆਉਣ ਵਾਲਾ ਬੰਦਾ ਇਹ ਬਾਜ ਸਕੇ ਕਿ ਅੱਗੇ ਕੋਈ ਵਹੀਕਲ ਖਰਾਬ ਹੋਇਆ ਤੇ ਉਸ ਤੋਂ ਬਚਾ ਕੇ ਆਪਾਂ ਕਿਵੇਂ ਲੰਘਣਾ। ਤੇ ਉਸ ਤੋਂ ਇਲਾਵਾ ਜਿਵੇਂ ਅਸੀਂ ਅਕਸਰ ਹੀ ਕਹਿੰਦੇ ਹਾਂ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਲਗਾਓ। ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ ਨਾ, ਹਨੇਰੇ 'ਚ ਰਿਫਲੈਕਟਰ ਬਹੁਤ ਤੇਜ਼ ਰੋਸ਼ਨੀ 'ਚ ਚਮਕਦਾ ਤੇ ਪੂਰਾ ਰੋਸ਼ਨੀ ਇਵੇਂ ਚਮਕਦਾ ਕਿ ਜਿਵੇਂ ਕੋਈ ਲਾਈਟ ਚੱਲਦੀ ਹੋਵੇ।
ਓਕੇ,
ਤੇ ਉਸ ਤੋਂ ਇਲਾਵਾ ਜਿਵੇਂ ਅਸੀਂ ਦੱਸਿਆ ਕਿ ਪਿੱਛੇ ਬਿਲਕੁਲ ਜਿਵੇਂ ਸਾਈਡਾਂ ਤੇ ਫਰੰਟ ਤੇ ਵਾਈਟ, ਸਾਈਡਾਂ ਤੇ ਯੈਲੋ ਤੇ ਪਿੱਛੇ ਜਿਹੜੀ ਰੈੱਡ।
ਮਤਲਬ ਇਹ ਵੀ ਵਧੀਆ ਕੁਆਲਿਟੀ ਦੀ ਹੋਣੀ ਚਾਹੀਦੀ ਤੁਹਾਡੀ ਚ।
ਹਾਂ ਬਿਲਕੁਲ, ਜਿਵੇਂ ਥ੍ਰੀ ਐਮ ਐਮ ਇਹ ਵਧੀਆ ਕੁਆਲਿਟੀ ਹੈ। ਵਧੀਆ ਕੁਆਲਿਟੀ ਦੀ ਜਿਹੜੀ ਰਿਫਲੈਕਟਰ ਟੇਪ ਹੈ ਉਹਦੀ ਲਾਈਫ ਜ਼ਿਆਦਾ ਹੈ। ਉਹ ਨਹੀਂ ਤਾਂ ਜਿਹੜੀਆਂ ਆਮ ਆਪਾਂ ਰਿਫਲੈਕਟਰ ਟੇਪਾਂ ਲਵਾਉਂਦੇ ਆ, ਉਹ ਸੀਜ਼ਨ ਟੂ ਸੀਜ਼ਨ ਉਹ ਜਿਵੇਂ ਧੁੱਪ ਵਿੱਚ ਫੇਡ ਹੋ ਜਾਂਦੀਆਂ ਨੇ, ਉਹ ਚਮਕ ਦਾ ਕੰਮ ਖਤਮ ਹੋ ਜਾਂਦਾ। ਆਹ ਵੇਖੋ ਹੁਣ ਜਿਵੇਂ ਗੱਡੀ ਜਾ ਰਹੀ ਹੈ, ਕਿੰਨੀ ਸੋਹਣੀ ਲੱਗਦੀ ਹੈ, ਕਿੰਨੀ ਸੋਹਣੀ ਰਿਫਲੈਕਟਰ ਟੇਪ ਲਾਈ ਹੈ, ਪਿੱਛੇ ਵੀ ਰੈੱਡ ਲਾਈ ਹੈ, ਇਹ ਦੂਰੋਂ ਦਿਸੂਗੀ ਕਿ ਇਹ ਵਹੀਕਲ ਜਾ ਰਿਹਾ।
ਬਿਲਕੁਲ।
ਤੇ ਮੈਂ ਜਿੰਨੇ ਵੀ ਮੇਰਾ ਵੀਰ ਚਾਹੇ ਛੋਟੀ ਗੱਡੀ ਚਲਾਉਂਦੇ ਨੇ, ਚਾਹੇ ਵੱਡੀ ਚਲਾਉਂਦੇ ਨੇ, ਜਿੰਨੇ ਵੀ ਕਮਰਸ਼ੀਅਲ ਵਹੀਕਲ ਚਲਾਉਂਦੇ ਨੇ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਆਪਾਂ ਆਪਣੀ ਜਾਨ ਦੇ ਨਾਲ ਨਾਲ ਲੋਕਾਂ ਨੂੰ ਵੀ ਸੇਫ ਰੱਖਣਾ ਹੈ। ਸਾਡੀ ਇੱਕ ਛੋਟੀ ਜਿਹੀ ਮਿਸਟੇਕ, ਇਹ ਦੋ ਚਾਰ ਸੌ ਦੀ ਰਿਫਲੈਕਟਰ ਟੇਪ ਨਾ ਲਵਾਉਣ ਨਾਲ ਕਈ ਵਾਰੀ ਅਸੀਂ ਲੋਕਾਂ ਦੀਆਂ ਕੀਮਤੀ ਜਾਨਾਂ, ਲੋਕਾਂ ਦੇ ਘਰਾਂ ਦਾ ਚਿਰਾਗ ਬੁਝਾ ਦਿੰਦੇ ਹਾਂ ਤੇ ਜਾਣ ਵਾਲਾ ਤੇ ਚੱਲ ਜਾਂਦਾ, ਜਿਹੜਾ ਉਹਦਾ ਪਰਿਵਾਰ ਹੈ ਉਹ ਪਲ ਪਲ ਸਾਰੀ ਜ਼ਿੰਦਗੀ ਮਰਦਾ।
ਇੱਕ ਅਸ਼ੋਕ ਜੀ, ਜਿਵੇਂ ਕਿ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਗੱਡੀਆਂ ਦੇ ਵਿੱਚ ਜਿਹੜੀ ਸ਼ੀਸ਼ੇ ਦੇ ਉੱਤੇ ਫੋਗ ਜੰਮ ਜਾਂਦੀ ਹੈ ਚਲਾਉਂਦੇ ਆਪਾਂ, ਜਿਹੜੇ ਪਰਸਨਲ ਵਾਹਨ ਹੁੰਦੇ ਨੇ, ਉਹਦੇ 'ਚ ਕਿਸ ਤਰ੍ਹਾਂ ਆਪਾਂ ਫੋਗ ਹਟਾ ਸਕਦੇ? ਜਿਵੇਂ ਗੱਡੀ ਖੜੀ ਆ, ਪਾਰਕਿੰਗ ਲਾਈਟ ਜਿਵੇਂ ਔਨ ਹੈਗੀ ਇਹਦੀ,
ਜੀ ਜੀ ਮੈਂ ਦੱਸਣਾ ਚਾਹੁੰਦਾ ਜੀ, ਅੱਜ ਕੱਲ੍ਹ ਜਿੰਨੀਆਂ ਵੀ ਗੱਡੀਆਂ ਆਈਆਂ ਨੇ ਉਹਨਾਂ 'ਚ ਬੜੇ ਆਧੁਨਿਕ ਤਰੀਕੇ ਦੇ ਸਾਰੇ ਸਾਰੀਆਂ ਆਪਸ਼ਨਾਂ ਉਪਲਬਧ ਨੇ। ਜਿਵੇਂ ਤੁਸੀਂ ਇਹ ਗੱਡੀ ਵੇਖ ਰਹੇ ਹੋ, ਇਸ ਗੱਡੀ ਦੇ ਵਿੱਚ ਵੀ ਜਿਵੇਂ ਜਿਹੜਾ ਏਸੀ ਵਾਲਾ ਹੈ, ਜਿਹੜਾ ਤੁਸੀਂ ਸਭ ਤੋਂ ਪਹਿਲੇ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਥੋਂ ਦਿਖਾ ਦਿਓ, ਜਿਹੜਾ ਇਹ ਏਸੀ ਵਾਲਾ ਆਪਾਂ ਇਹਨੂੰ ਥੋੜਾ ਹੀਟ ਤੇ ਕਰਾਂਗੇ, ਹਲਕਾ ਜਿਹਾ ਹੀਟ ਤੇ। ਉਸ ਤੋਂ ਬਾਅਦ ਜਿਹੜਾ ਬਾਹਰ ਦੀ ਹਵਾ ਬੰਦ, ਜਿਹੜੀ ਅੰਦਰਲੀ ਹਵਾ ਤੇ ਆਪਾਂ ਏਸੀ ਲਾਇਆ ਹੁੰਦਾ, ਉਹ ਸਾਊਂਡ ਬੰਦ ਕਰ ਦਿਓ ਜੀ। ਜਿਹੜਾ ਇਹ ਅੰਦਰਲੀ ਹਵਾ ਤੇ ਲਾਵਾਂਗੇ, ਉਸ ਤੋਂ ਬਾਅਦ ਜਿਹੜਾ ਏਸੀ ਹਲਕਾ ਜਿਹਾ ਔਨ ਕਰਕੇ ਜਿਹੜਾ ਆਪਸ਼ਨ ਹੈ ਇਹ ਆ ਏਸੀ ਦੀ ਕੂਲਿੰਗ ਦੀ, ਆ ਵਿੰਡ ਸਕਰੀਨ, ਹਾਂ ਸ਼ੀਸ਼ੇ ਤੇ ਕਰਾਂਗੇ।
ਉਹ ਸ਼ੀਸ਼ੇ ਇਹ ਸ਼ੀਸ਼ੇ ਤੇ ਲੈ। ਹਾਂ,
ਤੇ ਮੈਂ ਉਸ ਤੋਂ ਇਲਾਵਾ ਇੱਕ ਹੋਰ ਬੇਨਤੀ ਕਰੂੰਗਾ, ਜਿਵੇਂ ਆਪਣੀ ਗੱਡੀ ਦੇ ਜਿਹੜੇ ਸਾਈਡ ਗਲਾਸ ਨੇ ਨਾ, ਉਹਨਾਂ ਨੂੰ ਅੱਧਾ ਅੱਧਾ ਇੰਚ ਹਲਕਾ ਜਿਹਾ ਡਾਊਨ ਰੱਖੀਏ, ਕਿਉਂਕਿ ਜਦੋਂ ਇਹ ਫੌਗ ਵਗੈਰਾ ਜੰਮਦੀ ਹੈ, ਸਭ ਤੋਂ ਵੱਧ ਜਿਹੜੇ ਅਸੀਂ ਸਵਾਰੀਆਂ ਬੈਠੀਆਂ ਹੁੰਦੀਆਂ ਉਹਨਾਂ ਦੀ ਜਿਹੜੀ ਮੂੰਹ ਦੀ ਭਾਫ ਹੁੰਦੀ ਹੈ ਤੇ ਉਹ ਗਰਮੈਸ਼ ਸ਼ੀਸ਼ਿਆਂ ਤੇ ਜੰਮਦੀ ਹੈ, ਉਸ ਤੋਂ ਬਾਅਦ ਫਿਰ ਬਾਹਰੋਂ ਜੰਮਦੀ ਹੈ। ਤੇ ਛੋਟੀ ਛੋਟੀ ਸਾਵਧਾਨੀਆਂ ਨੇ, ਆਪਾਂ ਇਹਨਾਂ ਪ੍ਰਤੀ ਅਵੇਅਰਨੈਸ ਹੋ ਜਾਈਏ, ਅਸੀਂ ਬਹੁਤ ਜ਼ਿਆਦਾ ਕੀਮਤੀ ਜਾਨਾਂ ਬਚਾ ਸਕਦੇ ਹਾਂ।
ਸੋ ਬਿਲਕੁਲ ਇਹ ਅਹਿਮ ਜਾਣਕਾਰੀ ਆ। ਜੇਕਰ ਤੁਸੀਂ ਸਫ਼ਰ ਕਰ ਰਹੇ ਹੋ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਲਿਓ, ਕਿਉਂਕਿ ਇਹਦੇ 'ਤੇ ਬਹੁਤ ਅਹਿਮ ਜਾਣਕਾਰੀ ਦਿੱਤੀ ਗਈ ਆ। ਕਮਰਸ਼ੀਅਲ ਵਾਹਨ ਜਿਨ੍ਹਾਂ ਉੱਤੇ ਰਿਫਲੈਕਟਰ ਲਗਾਉਣੇ ਜ਼ਰੂਰੀ ਆ, ਜਿਵੇਂ ਕਿ ਤੁਹਾਡੇ ਕੋਲ ਕਾਰਾਂ ਹੈਗੀਆਂ, ਤੁਸੀਂ ਕਾਰ ਦੇ ਵਿੱਚ ਸਫ਼ਰ ਕਰ ਰਹੇ ਹੋ ਹਾਈਵੇ ਦੇ ਉੱਤੇ, ਤੇਜ਼ ਗੱਡੀ ਨਾ ਚਲਾਓ। ਇਹ ਬੜੀ ਅਹਿਮ ਜਾਣਕਾਰੀ ਹੈ ਕਿ ਧੁੰਦ ਦੇ ਵਿੱਚ ਤੇਜ਼ ਗੱਡੀ ਨਾ ਚਲਾਓ। ਲੇਟ ਥੋੜਾ ਜ਼ਰੂਰ ਪਹੁੰਚ ਜਾਓਗੇ ਪਰ ਸਫ਼ਰ ਤੁਹਾਡਾ ਜਿਹੜਾ ਵਾ ਉਹ ਠੀਕ ਰਹੇਗਾ। ਇਸ ਤੋਂ ਇਲਾਵਾ ਤੁਸੀਂ ਧੁੰਦ ਦੇ ਵਿੱਚ ਲਾਈਟ ਜਿਹੜੀ ਆ, ਜਿਹੜੀ ਆਪਾਂ ਪਾਰਕਿੰਗ ਲਾਈਟ ਕਹਿੰਦੇ, ਇੰਡੀਕੇਟਰ ਕਹਿੰਦੇ ਆ, ਇਹਨੂੰ ਚਾਰੋਂ ਔਨ ਰੱਖੋ। ਧੁੰਦ ਦੇ ਵਿੱਚ ਸਪੀਡ ਘੱਟ ਰੱਖੋ, ਰਿਫਲੈਕਟ ਗੱਡੀ ਦਾ।
ਫਾਸਲਾ ਰੱਖੋ ਗੱਡੀ ਤੋਂ ਗੱਡੀ ਦਾ, ਹਾਂ ਗੱਡੀ ਤੋਂ ਗੱਡੀ ਦਾ ਜਿਹੜਾ ਫਾਸਲਾ ਜ਼ਰੂਰ ਰੱਖੋ। ਖੁਦਾ ਨਾ ਖਾਸਤਾ ਅੱਗੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਤਾਂ ਅਸੀਂ ਜਿਹੜੀ ਆਸਾਨੀ ਨਾਲ ਆਪਣੀ ਗੱਡੀ ਰੋਕ ਕੇ ਸਾਈਡ ਤੇ ਕਰ ਸਕੀਏ। ਤੇ ਮੈਂ ਸਾਰੇ ਵਹੀਕਲ ਵਾਲਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਧੁੰਦ ਦੇ ਵਿੱਚ, ਜਿਵੇਂ ਮੈਂ ਪਹਿਲੇ ਕਿਹਾ, ਕਾਹਲੀ ਨਾ ਕਰੋ, ਗੱਡੀ ਥੋੜੀ ਫਾਸਲੇ ਤੇ ਰੱਖੋ। ਅਗਰ ਕੋਈ ਸਾਡੀ ਗੱਡੀ ਜਾਂ ਅੱਗੇ ਕਿਸੇ ਗੱਡੀ ਤਕਨੀਕੀ ਖਰਾਬੀ ਆ ਜਾਂਦੀ ਹੈ ਜਾਂ ਕੋਈ ਗਲਤੀ ਨਾਲ ਕੋਈ ਗੱਡੀ ਰੋਕ ਲੈਂਦਾ, ਤਾਂ ਸਾਡੀ ਗੱਡੀਆਂ ਜਾਂ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਸੋ ਬਿਲਕੁਲ ਗੱਡੀ ਅਗਰ ਤੁਹਾਡੀ ਖਰਾਬ ਵੀ ਹੋ ਜਾਂਦੀ ਆ ਤਾਂ ਤੁਹਾਨੂੰ ਸੇਫਟੀ ਕਿੱਟ ਦਿੱਤੀ ਜਾਂਦੀ ਆ, ਰਸਤੇ ਦੇ ਵਿੱਚ ਉਹ ਸੇਫਟੀ ਕਿੱਟ ਦਾ ਜ਼ਰੂਰ ਇਸਤੇਮਾਲ ਕਰੋ। ਸੋ ਇਹ ਬੜੀ ਅਹਿਮ ਜਾਣਕਾਰੀ ਹੈ। ਅਸ਼ੋਕ ਜੀ, ਕੁਝ ਹੋਰ ਕਹਿਣਾ ਚਾਹ ਰਹੇ ਹੋ ਤੁਸੀਂ?
ਸਰ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆਪਣੇ ਤੌਰ ਤੇ, ਜਿੰਨੇ ਵੀ ਲੁਧਿਆਣੇ 'ਚ ਇੰਡਸਟਰੀ ਵਾਲੇ ਵੀਰ ਨੇ, ਜ਼ਿਆਦਾਤਰ ਤੁਸੀਂ ਵੇਖਦੇ ਹੋ ਜਿਹੜੇ ਉਹਨਾਂ ਦੇ ਕਰਮਚਾਰੀ ਹੈ ਨਾ, ਉਹ ਸਾਈਕਲ ਤੇ ਆਉਂਦੇ ਨੇ। ਸਾਈਕਲ ਤੇ ਕੰਪਨੀ ਵੱਲੋਂ ਤਾਂ ਪਹਿਲੇ ਲਾਈਟ ਆਉਂਦੀ ਸੀ, ਬਹੁਤ ਘੱਟ ਸਾਈਕਲ ਇਵੇਂ ਦੇ ਵੇਖਣ ਨੂੰ ਮਿਲਦੇ ਨੇ ਜਿਨ੍ਹਾਂ ਦੇ ਪੈਡਲ 'ਚ ਇੱਕ ਰਿਫਲੈਕਟਰ ਹੁੰਦਾ ਸੀ ਜਾਂ ਇੱਕ ਬੈਕ ਤੇ ਹੁੰਦਾ ਸੀ, ਨਹੀਂ ਹੈਗਾ। ਤਾਂ ਇੱਕ ਪੰਜਾਹ ਸੱਠ ਰੁਪਏ ਦੀ ਬੈਲਟ ਹੈ, ਜਿਵੇਂ ਰੇਲਵੇ ਲਾਈਨ ਦੇ ਬਾਹਰ ਆਰ- ਆਰਮੀ ਸਟੋਰ ਨੇ, ਉਹਨਾਂ ਤੋਂ ਸੇਫਟੀ ਬੈਲਟ ਮਿਲ ਜਾਂਦੀ ਹੈ, ਜੋ ਮੈਂ ਅਕਸਰ ਹੀ ਵੀਡੀਓ 'ਚ ਲੋਕਾਂ ਨੂੰ ਵੰਡਦਾ। ਉਹ ਜਿਹੜੀ ਸੇਫਟੀ ਬੈਲਟ ਹੈ, ਅਗਰ ਅਸੀਂ ਕੰਮ ਇਹਨੂੰ ਆਪਣੇ ਵਰਕਰ ਨੂੰ ਦਵਾਂਗੇ ਤਾਂ ਜਦੋਂ ਫੈਕਟਰੀ ਤੋਂ ਕੰਮ ਤੇ ਆਪਣੇ ਘਰ ਤੇ, ਘਰ ਤੋਂ ਫੈਕਟਰੀ ਦੇ ਕੰਮ ਤੇ ਆਊਗਾ, ਤਾਂ ਉਹਦੀ ਜਾਨ ਜਿਹੜੀ ਸਲਾਮਤ ਹੈ। ਕਿਉਂਕਿ ਧੁੰਦ ਵਿੱਚ ਜ਼ਿਆਦਾ ਹਾਦਸੇ ਜਿਹੜੇ ਪੈਦਲ ਚੱਲਣ ਵਾਲੇ, ਸ- ਸ- ਜਿਹੜੇ ਸਾਈਕਲ ਤੇ ਸਫ਼ਰ ਕਰਨ ਵਾਲੇ ਨੇ, ਜਿਹੜੇ ਪੈਦਲ ਚੱਲਣ ਵਾਲੇ ਜਾਂ ਲੋਕੀ ਰੋਡ ਤੇ ਸੈਰ ਵਗੈਰਾ ਕਰਦੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਲੈਫਟ ਦੀ ਬਜਾਏ ਸੱਜੇ ਪਾਸੇ ਉਲਟ ਚੱਲਣ ਰੋਡ ਦੀ, ਆਉਣ ਵਾਲੀ ਟ੍ਰੈਫਿਕ ਆਉਣ ਵਾਲੀ ਸਾਈਡ ਨੂੰ ਆਪਣੇ ਸੱਜੇ ਹੱਥ ਚੱਲਣ, ਤਾਂ ਕਿ ਸਾਹਮਣੇ ਆਉਣ ਵਾਲਾ ਵਹੀਕਲ ਸਾਨੂੰ ਨਜ਼ਰ ਆ ਸਕੇ ਤੇ ਅਸੀਂ ਆਪਣੀ ਕੀਮਤੀ ਜਾਨਾਂ ਬਚਾ ਸਕੀਏ।
ਸੋ ਬਿਲਕੁਲ ਇਹ ਧੁੰਦ ਦੇ ਵਿੱਚ ਬੜੀ ਅਹਿਮ ਜਾਣਕਾਰੀ ਹੈਗੀ ਆ, ਕਿਸ ਤਰ੍ਹਾਂ ਤੁਸੀਂ ਸੈਰ ਕਰਨੀ ਹੈਗੀ ਆ। ਸਾਈਕਲ ਤੇ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਅ, ਸਾਈਕਲ ਤੇ ਰਿਫਲੈਕਟਰ ਲੱਗਣਾ ਜ਼ਰੂਰੀ ਆ, ਅ, ਗੱਡੀਆਂ ਤੇ ਰਿਫਲੈਕਟਰ ਹੋਣੇ ਜ਼ਰੂਰੀ ਹੈਗੇ ਆ। ਕਾਰ ਦੇ ਵਿੱਚ ਜੇਕਰ ਤੁਸੀਂ ਸਫ਼ਰ ਕਰ ਰਹੇ ਹੋ ਤਾਂ ਪਾਰਕਿੰਗ ਲਾਈਟ, ਜਿਵੇਂ ਕਿ ਇੰਡੀਕੇਟਰਸ ਨੇ, ਉਹ ਔਨ ਹੋਣੇ ਚਾਹੀਦੇ ਨੇ। ਅ, ਗੱਡੀ ਦੇ ਵਿੱਚ ਸ਼ੀਸ਼ੇ ਤੇ ਫੋਗ ਅਗਰ ਜੰਮ ਜਾਂਦੀ ਆ, ਅਸ਼ੋਕ ਕੁਮਾਰ ਜਿਹੜੇ ਟ੍ਰੈਫਿਕ ਪੁਲਿਸ ਇੰਚਾਰਜ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਤੁਸੀਂ ਸ਼ੀਸ਼ੇ ਤੋਂ ਜਿਹੜੀ ਆ ਆਪਣੀ ਫੋਗ ਹਟਾ ਸਕਦੇ ਹੋ। ਸੋ ਇਹ ਅਹਿਮ ਜਾਣਕਾਰੀ ਆ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਦੀ ਵੀ ਅਸੀਂ ਜਾਨ ਜਿਹੜੀ ਆ ਉਹ ਬਚਾ ਸਕੀਏ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।